ਗੁੱਡ ਮਾਰਨਿੰਗ ਜੀ। ਤੇ ਲੋ ਰਾਤ ਦੇ ਅਸੀਂ ਆ ਗਏ ਪਿੰਡ ਤੇ ਇੱਧਰ ਦੇਖੋ ਸਵੇਰੇ ਤਿਆਰ ਹੋ ਗਏ ਸਾਡੇ ਨੰਨੇ ਮੁੰਨੇ। ਵਿਚਾਰਾ ਰਾਤ ਸਾਡੇ ਕਰਕੇ ਬਾਰਾਂ ਵਜੇ ਸੁੱਤਾ ਤੇ ਹੁਣ ਅੱਖ ਨਹੀਂ ਖੁੱਲਣ ਡਈ ਅਮਲੀ ਦੀ ਹੈ। ਇਹਨੂੰ ਚਾਹ ਚੂਹ ਪਿਆਓ ਅਮਲੀ ਨੂੰ। ਹਾਂਜੀ ਪੁੱਤਰੀ, ਬੰਨ੍ਹ ਲਈ ਪੱਗ? Very good. ਫਤਿਹ ਨੇ ਨਾ ਉਹ ਦੇਖੋ ਕੰਧ ਤੇ ਬਣਾਏ ਨੇ। ਮੈਂ ਕਿਹਾ ਇਹ ਕੀ ਬਣਾਇਆ? ਕਹਿੰਦਾ ਆਈਬ੍ਰੋ। ਆਹ ਜਿਹੜੇ ਸਾਹਮਣੇ ਨੇ ਆਹ ਵਾਲੇ, ਤੇ ਇਹਦੇ ਵਿੱਚ ਨਾਸਾਂ ਬਣਾਈਆਂ ਨਹੀਂ ਹੈਗੀਆਂ।
ਫਤਿਹ ਨੂੰ ਬਾਜ ਦੇਈ।
ਨੱਕ ਵੀ।
ਮੈਂ ਕਰਾ ਦੇਣਾ, ਮੈਂ ਤਾਂ ਹੋ ਗਿਆ।
ਕਿੱਥੇ ਗਿਆ ਫਤਿਹ? ਫਤਿਹ ਉਰੇ ਆਓ।
ਢੇਰ ਬਾਜਾਂ ਦਾ ਲਿਆ ਕੇ ਰੱਖਿਆ ਸੀ।
ਫਤਿਹ ਉਰੇ ਆਓ। Good morning. Good morning. ਮੇਰਾ ਪੁੱਤ ਰੈਡੀ ਹੋ ਗਿਆ ਸਕੂਲ ਜਾਣ ਨੂੰ।
ਆਇਆ ਫਤਿਹ।
ਹੋ ਗਿਆ, ਹੋ ਗਿਆ। ਇੱਧਰ ਗਗਨ ਰੈਡੀ ਹੋ ਰਹੀ ਹੈ। ਗਗਨ, ਸਾਢੇ ਸੱਤ ਵਜੇ ਵੈਨ ਹੁੰਦੀ ਤੇਰੀ?
ਨੌ ਸੱਤ ਵੀਹ ਹੋ।
ਮੈਂ ਟਾਈਮ ਚੇਂਜ ਕਰਨ ਨੂੰ ਹੁਣ ਟਾਈਮ ਉਹ ਹੋ ਗਿਆ ਚੇਂਜ ਤੇ। ਚਲੋ ਜੀ, ਚੱਲੇ ਹਾਂ ਅਸੀਂ ਘਰਾਂ ਨੂੰ।
ਬਾਏ ਸ਼ਾਸ਼ੂ।
ਬਾਏ ਚਾਚੂ।
ਓਕੇ।
Okay bye. ਚਲੋ।
ਅੱਗੇ ਮੈਂ ਸਟੀਲ ਦਾ ਸਾਰਾ ਕੀਤਾ ਪਿਆ, ਦੇਖੀ ਬੇਕਾਰ ਲੱਗ ਰਹੀ ਗੱਡੀ।
ਚਲੋ ਕੋਈ ਗੱਲ ਨਹੀਂ, ਸਭ ਦੀ ਆਪੋ ਆਪਣੀ ਪਸੰਦ ਹੁੰਦੀ। ਬੇਕਾਰ ਲੱਗਦੀ ਗੱਡੀ ਤੁਹਾਨੂੰ। ਏਸੀ ਲਾਇਆ?
ਹਾਂ ਹਾਂ।
ਬਹੁਤ ਗਰਮੀ ਲੱਗਦੀ।
ਸੀਟ ਅੱਗੇ ਕਰ ਲੋ।
ਓਹੋ, ਕਰ ਲੈਣੀ ਆ।
ਬਸ।
ਜਿਹੜੀ ਦੇਖਣਾ।
ਇਧਰੋਂ ਕਿ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ ਜੀ। ਪਿੰਡੋਂ ਆ ਗਏ ਸੀ ਵਾਪਸ, ਮੇਰੇ ਪਿੰਡੋਂ ਵੀ ਆ ਗਏ ਸੀ ਪੇਕਿਆਂ ਤੋਂ ਵਾਪਸ ਤੇ ਇਧਰੋਂ ਵੀ ਆ ਗਏ ਸੀ ਆਪਣੇ ਅਮਨ ਹੋਰਾਂ ਕੋਲੋਂ ਵੀ ਆ ਗਏ ਸੀ ਅਸੀਂ ਵਾਪਸ। ਤੇ ਉਦੋਂ ਬਾਅਦ ਵਲੌਗ ਹੀ ਨਹੀਂ ਸ਼ੂਟ ਕੀਤਾ ਕਿਉਂਕਿ ਬਸ ਇੱਧਰ ਉੱਧਰ ਬਿਜ਼ੀ ਰਹੇ। ਤੇ ਹੁਣ ਅਸੀਂ ਜਾਣਾ ਜੀ, ਥੋੜ੍ਹੇ ਜਿਹੇ ਕੰਮ ਨੇ ਬਾਜ਼ਾਰ ਦੇ ਕਰਨ ਵਾਲੇ, ਡਾਈਆਂ ਡਾਈ ਵਾਲੇ ਕੋਲ ਜਾਣਾ, ਟੇਲਰ ਕੋਲ ਜਾਣਾ। ਤੇ ਅਵਤਾਰ ਆਏ ਸੀ ਹੁਣ, ਪਹਿਲਾਂ ਦੁਪਹਿਰੇ ਜਾਣਾ ਸੀ ਤੇ ਕੱਲ ਦੀ ਗਰਮੀ ਬਹੁਤ ਜ਼ਿਆਦਾ ਹੋਈ ਪਈ, ਦੁਪਹਿਰੇ ਜਾਣ ਨੂੰ ਜੀ ਨਹੀਂ ਕੀਤਾ। ਤੇ ਅਵਤਾਰ ਹੁਣ ਆਏ ਤੇ ਮੈਂ ਕਿਹਾ ਚਲੋ ਲੈ ਕੇ ਚੱਲੋ ਮੈਨੂੰ, ਜਿਹੜੇ ਕੰਮ ਕਰਨ ਵਾਲੇ ਨੇ ਟੇਲਰ ਵਾਲੇ, ਉਹ ਆਪਾਂ ਗੱਡੀ ਤੇ ਕਰ ਆਉਂਦੇ ਹਾਂ। ਗੱਡੀ ਮੇਨ ਨਾ ਇਸੇ ਕਰਕੇ ਲਈ ਕਿ ਜਦੋਂ ਜਾਣਾ ਪੈਂਦਾ ਨਾ ਹਨੇਰੇ ਸਵੇਰੇ ਤੇ
ਆ ਜਿਹੜਾ ਟਾਈਮ ਹੈ ਜੀ, ਇਸ ਟਾਈਮ ਤੇ ਰਾਤ ਨੂੰ ਜਾਣਾ, ਉਹ ਵੀ ਸਕੂਟੀ ਤੇ, ਬਹੁਤ ਜਿਹੜਾ ਔਖਾ ਹੋ ਜਾਂਦਾ।
ਹਾਂ
ਤੇਰਾਂ ਚੌਦਾਂ ਕਿਲੋਮੀਟਰ ਆਪਾਂ ਨੇ ਜਾਣਾ ਤੇ ਇਹੋ ਜਿਹੇ ਇਹੋ ਜਿਹੇ ਟਾਈਮਾਂ ਵਾਸਤੇ ਗੱਡੀ ਠੀਕ ਰਹਿੰਦੀ ਹੈ।
ਤੇ ਔਖਾ ਲੱਗਦਾ ਐਵੇਂ ਜਾਣਾ। ਤੇ
ਮੈਨੂੰ ਆਂਦੇ ਹੋਏ ਜੂਸ ਪਿਆ ਤੇ ਕੁਲਚਾ ਖਵਾਇਓ।
ਲੈ ਨਾ ਕੁਲਚਾ, ਜੂਸ ਜ਼ਰੂਰ ਪੀਣੀ, ਕੁਲਚਾ ਕਲਚਾ ਨਹੀਂ ਖਵਾਉਣਾ ਹੈਗਾ, ਠੀਕ ਹੈ ਨਾ। ਮੈਂ ਦਾਲ ਭਿਉਂ ਕੇ ਆਈ ਹਾਂ, ਦਾਲ ਬਣਾਉਣੀ। ਤੇ ਬਸ ਅਸੀਂ ਉੱਧਰ ਦੇ ਬਾਜ਼ਾਰ ਦੇ ਕੰਮ ਕਰਕੇ ਤੇ ਅਸੀਂ ਆਉਂਦੇ ਹਾਂ ਵਾਪਸ। ਤੁਸੀਂ ਬਣੇ ਰਹੋ ਵਲੌਗ 'ਚ, ਓਨਾ ਚਿਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਜਿਹੜੇ ਨਵੇਂ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਸਾਡਾ ਪੰਜਾਬੀ ਪਹਿਰਾਵਾ ਚੈਨਲ ਹੈ ਜੀ, ਉੱਥੇ ਆਪਣੇ ਬੁਟੀਕ ਵਾਲੀਆਂ ਵੀਡੀਓ ਆ ਰਹੀਆਂ ਜੀ, ਘੈਂਟ ਘੈਂਟ ਸੂਟ ਆ ਰਹੇ ਨੇ ਤੇ ਜ਼ਰੂਰ ਜਾ ਕੇ ਉੱਥੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀਆਂ ਭੈਣਾਂ ਤੱਕ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਸਾਡੇ ਕੋਲ ਸੋਹਣੇ ਸੋਹਣੇ ਸੂਟ ਬਾਏ ਕਰ ਸਕਣ। ਤੇ ਬਾਕੀ ਜੀ ਕਮੈਂਟ ਆਏ ਸੀ ਇੱਕ ਦੋ, WhatsApp ਤੇ ਵੀ ਆਏ ਸੀ ਮੈਸੇਜ ਤੇ ਕਮੈਂਟ ਵੀ ਆਏ ਸੀ, ਸਪੈਸ਼ਲੀ ਭੈਣਾਂ ਕਹਿ ਰਹੀਆਂ ਸੀ ਦੀਦੀ ਉਹ ਫਲਾਣੇ ਵਾਲੇ ਫਲਾਣੇ ਬੁਟੀਕ ਵਾਲੇ ਤਾਂ ਇੰਨੇ ਦਾ ਸੂਟ ਦੇ ਰਹੇ, ਤੁਸੀਂ ਇੰਨੇ ਦਾ ਦੇ ਰਹੇ ਹੋ। ਤੇ ਦੇਖੋ ਜੀ, ਐ ਨਹੀਂ ਹੁੰਦਾ, ਫੈਬਰਿਕ ਦਾ ਫਰਕ ਹੋਏਗਾ ਹਨਾ। ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦਿਖਾਉਂਦੇ ਹੁੰਦੇ ਆ ਕਿ ਸਾਡੇ ਜਿਹੜਾ ਅਸੀਂ ਫੈਬਰਿਕ ਤੁਹਾਨੂੰ ਦੇ ਰਹੇ ਹਾਂ, ਸਟੈਂਪ ਲੱਗੀ ਹੁੰਦੀ ਏ ਬਕਾਇਦਾ। ਤੁਹਾਨੂੰ ਕਹੀਦਾ ਕਿ ਸਾਡਾ ਜਿਹੜਾ ਫੈਬਰਿਕ ਹੈ ਬਹੁਤ ਹੀ ਬੈਸਟ ਹੈ। ਤੇ ਹਰੇਕ ਚੀਜ਼ਾਂ ਸੇਮ ਨਹੀਂ ਹੁੰਦੀਆਂ ਕਈ ਵਾਰੀ ਕਿ ਹਨਾ ਉਹ ਉਹ ਰੇਟ ਘੱਟ ਮਿਲ ਰਿਹਾ ਤੁਹਾਨੂੰ।
ਕਈ ਵਾਰ ਕਾਪੀ ਵੀ ਹੁੰਦੀ ਹੈ।
ਹਾਂ, ਕਾਪੀ ਮੈਂ ਇਹ ਨਹੀਂ ਕਹਿੰਦੀ ਹਨਾ, ਤੁਸੀਂ ਕਹੋਗੇ ਹਾਂ ਤੂੰ ਕਾਪੀ ਕਹਿ ਰਹੀ ਹੈ, ਤੇ ਇਹ ਹੁੰਦਾ ਹੈ ਕਿ ਹਾਂ ਕਈ ਵਾਰੀ ਉਹ ਮਤਲਬ ਬ੍ਰਾਂਡ ਸੇਮ ਨਾ ਹੋਵੇ, ਇਸ ਕਰਕੇ ਉਹਦਾ ਜਿਹੜਾ ਪ੍ਰਾਈਜ਼ ਹੈ ਤਾਂ ਲੈਸ ਹੋਵੇ। ਤੇ ਸਾਰੀ ਵੀਡੀਓ ਧਿਆਨ ਨਾਲ ਦੇਖਿਆ ਕਰੋ। ਵੀਡੀਓ ਅਸੀਂ ਜਿਹੜੀ ਬਣਾਉਂਦੇ ਆ ਨਾ, ਮਤਲਬ ਖਾਸ ਕਰਕੇ ਜਿਹੜੇ ਬੁਟੀਕ ਵਾਲੇ ਚੈਨਲ ਵਾਸਤੇ, ਪੰਜਾਬੀ ਪਹਿਰਾਵੇ ਵਾਸਤੇ, ਉਹਦੇ 'ਚ ਇਹੀ ਖਾਸ ਗੱਲਾਂ ਦੱਸੀਆਂ ਹੁੰਦੀਆਂ ਕਿ ਸਾਡਾ ਫੈਬਰਿਕ ਕਿਹੜਾ ਤੇ ਪ੍ਰਾਈਸ ਕੀ ਨੇ, ਤੇ ਸਾਡੇ ਫੈਬਰਿਕ ਤੇ ਬਕਾਇਦਾ ਸਟੈਂਪ ਲੱਗੀ ਹੋਈ ਹੈ ਕਿ ਆਹ ਟੀਸਟਾ ਬ੍ਰਾਂਡ ਦੇ ਨੇ, ਆਹ ਐਸਕੇ ਬ੍ਰਾਂਡ ਦੇ ਨੇ। ਜਿਹੜਾ ਨਹੀਂ ਹੁੰਦਾ ਬ੍ਰਾਂਡ, ਉਹ ਵੀ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਬਿਨਾਂ ਸਿੰਪਲ ਸੂਟ ਨੇ, ਠੀਕ ਹੈ ਜੀ। ਤੇ ਬਾਕੀ ਭੈਣਾਂ ਦੇ ਕਮੈਂਟ ਸੀ ਕਿ ਦੂਜੇ ਉਹ ਬੁਟੀਕ ਵਾਲੇ ਸਸਤੇ ਦੇ ਰਹੇ ਨੇ, ਉਹ ਤੁਸੀਂ ਮਹਿੰਗੇ ਦੇ ਰਹੇ ਹੋ। ਇਹੋ ਜਿਹੀ ਕੋਈ ਗੱਲ ਨਹੀਂ ਜੀ, ਫੈਬਰਿਕ 'ਚ ਫਰਕ ਹੋਏਗਾ। ਤੇ ਤੁਸੀਂ ਨੋ ਡਾਊਟ ਤੁਸੀਂ ਇੱਕ ਵਾਰ ਟਰਾਈ ਕਰੋ, ਠੀਕ ਹੈ, ਟਰਾਈ ਕਰੋ, ਫਿਰ ਤੁਸੀਂ ਮੈਨੂੰ ਕਮੈਂਟ ਕਰਿਓ, ਕਿਉਂਕਿ ਮੇਰੀਆਂ ਭੈਣਾਂ ਦੇ ਸਪੈਸ਼ਲੀ ਕਮੈਂਟ ਆਉਂਦੇ ਨੇ, ਜਿੰਨਾ ਕੋ ਫੈਬਰਿਕ ਸਾਡਾ ਜਾ ਰਿਹਾ, ਉਹ ਕਹਿੰਦੇ ਦੀਦੀ ਬਹੁਤ ਬੈਸਟ ਫੈਬਰਿਕ ਹੈ। ਤੇ ਜਿਹੜੇ ਨਵੇਂ ਜੁੜੇ ਨੇ ਉਹਨਾਂ ਨੂੰ ਹੌਲੀ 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 ਸਾਡੇ ਤੇ ਟਰਸਟ ਹੋਏਗਾ, ਠੀਕ ਹੈ ਜੀ। ਤੇ ਚਲੋ ਜੀ, ਜ਼ਿਆਦਾ ਹੀ ਟਾਈਮ ਆਪਾਂ ਨੇ ਲੈ ਲਿਆ, ਤੇ ਜਰੂਰ ਪੰਜਾਬੀ ਪਹਿਰਾਵਾ ਜਾ ਕੇ ਸਬਸਕ੍ਰਾਈਬ ਕਰੋ ਤੇ ਨਵੇਂ ਨਵੇਂ ਸੂਟ ਦੇਖੋ। ਤੇ ਚਲੋ ਮਿਲਦੇ ਹਾਂ ਤੁਹਾਨੂੰ ਘਰੇ ਆ ਕੇ। ਘਰੇ ਆ ਕੇ ਆਪਾਂ ਨੇ ਬਣਾਉਣੀ ਹੈ ਦਾਲ ਮੂੰਗੀ ਮਸਰੀ ਦੀ, ਮੈਂ ਭਿਉਂ ਕੇ ਆਈ ਹਾਂ। ਦਮੂ ਨੂੰ ਐ ਹੋਣਾ, ਦਮੂ ਤਾਂ ਹੀ ਗੱਡੀ 'ਚ ਬਹਿ ਕੇ ਕਹਿ ਰਹੀ ਕੁਲਚਾ ਖਾਣਾ ਮੈਂ, ਇਹਦਾ ਦਾਲ ਭਿਉਣੀ।
ਦੋਵੇਂ। ਮੈਂ ਤਾਂ ਹੀ ਤਾਂ ਆਈ ਆ ਟਿਊਸ਼ਨ ਤੋਂ, ਭੁੱਖੀ ਆਈ ਆ ਮੈਂ।
ਉਹ ਗੱਲਾਂ ਦੇਖ ਲਓ, ਟਿਊਸ਼ਨ ਤੋਂ ਸਕੂਲੋਂ ਆਈ ਤੇ ਰੋਟੀਆਂ ਖਾ ਕੇ ਗਈ ਤੇ ਭੁੱਖ ਲੱਗੀ ਹੁਣ ਹੈ।
ਉਹ ਤਾਂ ਸਕੂਲੋਂ ਖਾਧੀਆਂ ਸੀ, ਦੋ ਘੰਟੇ ਕੱਟਣੇ ਸੌਖੇ ਨੇ ਭੁੱਖ ਦੇ ਬਿਨਾਂ।
ਉਹ ਚਲ ਠੀਕ ਹੈ, ਖਵਾ ਦਾਂਗੇ।
ਚਲੋ ਜੀ, ਬਣਦਾ ਕੁਲਚਾ ਖਾਣਾ, ਖਵਾ ਦਾਂਗੇ, ਇੰਨੀਆਂ ਗੱਲਾਂ ਸੁਣਦੇ ਆ ਹਨਾ ਸਰ, ਖਵਾਉਣਾ।
ਹਾਂ, ਖਵਾ ਦਾਂਗੇ।
ਇਸ ਟਾਈਮ ਕੁਲਚਾ ਮਿਲੂਗਾ?
ਮਿਲ ਜੂਗਾ,
ਮਿਲ ਜਾਣਗੇ ਕੁਲਚੇ ਵਾਧੂ।
ਹਾਂ, ਮਿਲ ਜੂਗਾ, ਦਮੂ ਨੂੰ ਪਤਾ।
ਸੁਨਾਮ ਚ ਵਾਧੂ।
ਕੁਲਚਾ ਤਾਂ।
ਚਲੋ ਜੀ, ਮਿਲਦੇ ਆ ਤੁਹਾਨੂੰ ਠਹਿਰ ਕੇ। ਮਾਰਨਿੰਗ ਦਾ ਟਾਈਮ ਹੈ, ਬਾਅਦ ਚ ਰਾਤ ਤੋਂ ਜਦੋਂ ਰਾਤੀ ਸੁਨਾਮ ਗਏ ਸੀ, ਉਸ ਤੋਂ ਬਾਅਦ ਆ ਕੇ ਵਲੌਗ ਨਹੀਂ ਸ਼ੂਟ ਕੀਤਾ। ਤੇ ਸਵੇਰੇ ਸਵੇਰੇ ਟਾਈਮ ਮੇਰੇ ਪਿੱਛੇ ਦੇਖ ਲਓ, ਬਸ ਪੂਰੇ ਸੱਤ ਵੱਜਣ ਵਾਲੇ ਨੇ। ਤੇ ਦਮਨ ਮੇਰਾ ਪੁੱਤ ਰੈਡੀ ਹੋ ਗਿਆ ਸਕੂਲ ਜਾਣ ਨੂੰ, ਤੇ ਇਹਦੀ ਵੈਨ ਬਹੁਤ ਜਲਦੀ ਆ ਜਾਂਦੀ ਹੈ। ਦਮਨ
ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਭ ਨੂੰ।
ਗੁੱਡ ਮਾਰਨਿੰਗ। ਪੱਖੇ ਦੀ ਆਵਾਜ਼ ਨਾਲ ਬੜਾ ਘੱਟ ਸੁਣਦਾ। ਤੇ ਦਮਨ ਚੱਲਿਆ ਸਕੂਲ, ਦਮਨ ਦਾ ਲੰਚ ਰੈਡੀ ਏ। ਤੇ ਆਪਾਂ ਟੇਬਲ ਇੱਥੇ ਰੱਖਿਆ ਹੋਇਆ ਜੀ ਥੋੜੇ ਦਿਨ ਲਈ।
ਆਹ ਕਲਿੱਪ ਲਾਇਓ ਕੁਛ ਦੁਬਾਰਾ।
ਲਿਆਓ ਲਿਆਓ ਲਿਆਓ, ਮੈਂ ਲਾਦਾ ਲਾਦਾ ਲਾਦਾ। ਉਹ ਲਿਆਓ ਯਾਰ, ਵਾਟਰ ਬੋਟਲ, ਬੋਟਲ ਪਾਣੀ ਵਾਲੀ ਲੈ ਲੈ ਪੁੱਤਰੀ। ਆਪਾਂ ਨੇ ਟੇਬਲ ਇੱਥੇ ਰੱਖ ਰੱਖਿਆ ਜੀ, ਵੀਡੀਓ ਆਪਾਂ ਇੱਥੇ ਸ਼ੂਟ ਕਰ ਲੈਂਦੇ ਹੁੰਦੇ ਆ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ। ਤੇ ਆਪਣੇ ਕੋ ਆਪ ਬਚੇ ਨੇ ਜੀ ਬਟਰ ਸਿਲਕ ਦੇ ਸੂਟ, ਬਾਕੀ ਸਾਰੇ ਸੇਲ ਹੋ ਗਏ ਨੇ। ਤੇ ਸ਼ਰਟ ਹੈ ਤੇ ਨਾਲ ਇਹਦੇ ਦੁਪੱਟਾ ਵੀ ਹੈ ਤੇ ਨਾਲ ਇਹਦੇ ਬਾਟਮ ਹੀ ਹੈ। ਬਸ ਆਪਣੇ ਕੋਲ ਰਹਿ ਗਏ ਪੰਜ, ਇੱਕ ਮਸਟਰਡ ਕਲਰ, ਇੱਕ ਆ ਲਾਈਟ ਜਿਹਾ ਪਿੰਕ ਔਰ ਗ੍ਰੇ ਇਹਦੀ ਬਾਟਮ ਹੈ, ਤੇ ਇੱਕ ਆ ਯੈਲੋ, ਤੇ ਇਹਦੇ ਨਾਲ ਵੀ ਦੁਪੱਟਾ ਬਟਰ ਸਿਲਕ ਦੇ ਨੇ ਜੀ ਇਹ। ਇੱਕ ਆਹ ਕਲਰ ਆ ਤੇ ਦੋ ਆਪਣੇ ਕੋ ਆ ਪਏ ਨੇ ਜੀ ਪਿਓਰ ਕਰੇਪ ਦੇ। ਜਿਹੜੀ ਵੀ ਭੈਣ ਨੂੰ ਚਾਹੀਦੀ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਇਹ ਨਾਲ ਬਲੈਕ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ। ਤੇ ਇੱਕ ਆ ਗ੍ਰੇ ਕਲਰ। ਇਹ ਆਪਣੇ ਕੋਲ ਸੂਟ ਨੇ ਜੀ, ਆਪਾਂ ਡਿਸਕਾਊਂਟ 'ਚ ਦੇਵਾਂਗੇ ਤੁਹਾਨੂੰ। ਤੇ ਕੁਛ ਆਪਣੇ ਕੋਲ ਪਏ ਨੇ ਜੀ ਪਿਓਰ ਔਰਗੈਂਜਾ ਦੇ। ਇਹ ਸੌਫਟ ਔਰਗੈਂਜਾ ਨੇ ਜਿਹੜੀ, ਉਹ ਸੌਫਟ ਔਰਗੈਂਜਾ ਬਿਲਕੁਲ ਹਾਰਡ ਨਹੀਂ। ਇਹਦੇ ਨਾਲ ਦਾ ਮੈਂ ਖੁਦ ਵੇਅਰ ਕੀਤਾ ਸੀ, ਜਿਹੜਾ ਤੁਸੀਂ ਮੰਗਦੇ ਸੀ, ਉਹ ਕਾਫੀ ਸੇਲ ਹੋਇਆ ਸੀ। ਤੇ ਇਹਦੇ ਵਿੱਚ ਆਹ ਪ੍ਰਿੰਟ ਨੇ, ਮੈਨੂੰ ਲੱਗਦਾ ਮੈਂ ਪਹਿਲਾਂ ਵੀ ਦਿਖਾਏ ਨੇ। ਤੇ ਉਹ ਜਿਸ ਵੀ ਕਿਸੇ ਨੂੰ ਚਾਹੀਦਾ ਹੋਏ ਤਾਂ WhatsApp ਤੇ ਮੈਸੇਜ ਕਰਕੇ ਤੁਸੀਂ ਮੇਰੇ ਕੋਲ ਸੂਟ ਬਾਏ ਕਰ ਲਿਓ, ਠੀਕ ਹੈ ਜੀ। ਤੇ ਚਲੋ ਜੀ, ਵਲੌਗ ਕਰਦੇ ਆਪਾਂ ਕੰਟੀਨਿਊ। ਤੇ ਮੈਂ ਲਾਈ ਹੈ ਮਸ਼ੀਨ, ਮੈਂ ਪਹਿਲਾਂ ਧੋਲਾਂ ਕੱਪੜੇ, ਕੱਪੜੇ ਧੋ ਰਹੀ ਹਾਂ ਮੈਂ। ਤੇ ਗਰਮੀ ਬਹੁਤ ਆ, ਸਵੇਰੇ ਸਵੇਰੇ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਤੇ ਇੱਧਰ ਆਪਾਂ ਨੇ ਮਸ਼ੀਨ ਲਾਈ ਹੈ। ਕੱਲ੍ਹ ਕੁਛ ਧੋਲੇ ਸੀ ਕੱਪੜੇ, ਕੁਛ ਅੱਜ ਧੋਣ ਵਾਲੇ ਤੇ ਨੇ। ਅਵਤਾਰ ਗਏ ਹੋਏ ਨੇ ਸੈਰ ਕਰਨ। ਤੇ ਹੁਣ ਮੈਂ ਬਣਾ ਕੇ ਪੀਵਾਂਗੀ ਚਾਹ। ਚਾਹ ਪੀ ਕੇ ਬਾਕੀ ਦੇ ਕੰਮ ਫਿਰ ਕਰਦੇ ਹਾਂ। ਬਣੇ ਰਹੋ ਤੁਸੀਂ ਵਲੌਗ 'ਚ, ਮਿਲਦੇ ਹਾਂ ਤੁਹਾਨੂੰ। ਤੇ ਨੈਕਸਟ ਡੇ ਆ ਇਹ, ਦੇਖ ਸਕਦੇ ਹੋ ਤੁਸੀਂ ਮੌਸਮ ਰਾਤ ਦਾ ਜੀ ਕਾਫੀ ਫਰਕ ਪੈ ਗਿਆ, ਹਵਾ ਚੱਲ ਰਹੀ ਹੈ, ਠੰਡਾ ਹੋ ਰਿਹਾ, ਬੱਦਲ ਵੀ ਹੋਇਆ ਹੋਇਆ। ਪਹਿਲਾਂ ਬਹੁਤ ਗਰਮੀ ਸੀ ਤੇ ਅੱਜ ਸਾਫ਼ ਹੈ ਮੌਸਮ। ਅਵਤਾਰ ਵੀ ਚਲੇ ਗਏ ਨਾ ਆਫਿਸ, ਦਮਨ ਵੀ ਚਲੀ ਗਈ ਸਕੂਲ। ਤੇ ਆਪਾਂ ਲੱਗਿਆ ਜੀ ਕੰਮ ਕਾਰ ਕਰਨ। ਦੇਖ ਸਕਦੇ ਹੋ ਤੁਸੀਂ ਕਿੰਨਾ ਖਲਾਰਾ ਪਿਆ, ਬੁਰਾ ਹਾਲ। ਸਾਰੇ ਕੱਪੜੇ ਕੁਪੜੇ ਫੋਲਡ ਕਰਨੇ ਨੇ ਤੇ ਇੱਧਰ ਕੋਰੀਅਰ ਲਵਾਉਣੇ ਨੇ, ਕੁਛ ਉਹ ਪਏ ਨੇ ਸੂਟ। ਕੱਲ੍ਹ ਆਪਾਂ ਵੀਡੀਓ 'ਚ ਆਹ ਸੂਟ ਦਿਖਾਇਆ ਸੀ, ਆਪਣਾ ਬੁੱਕ ਹੋ ਗਿਆ ਇਹ ਵੀ, ਤੇ ਆ ਵੀ ਬੁੱਕ ਹੋ ਗਿਆ। ਤੇ ਬਾਕੀ ਜੇ ਕਿਸੇ ਨੂੰ ਹੋਰ ਚਾਹੀਦੇ ਹੋਣ, ਇਹਦੇ 'ਚੋਂ ਆਪਣੇ ਸਿਰਫ ਆ ਜੀ ਦੋ ਸੂਟ ਹੀ ਰਹਿ ਗਏ ਨੇ, ਆਫਰ ਤੇ ਹਨ। ਇਹਨਾਂ ਦਾ ਪ੍ਰਾਈਸ ਪਹਿਲਾਂ ਪੱਚੀ ਸੌ ਕੁਛ ਸੀ ਤੇ ਹੁਣ ਆਪਾਂ ਤੁਹਾਨੂੰ ਦੇ ਰਹੇ ਹਾਂ ਇਹ ਤੇਈ ਸੌ ਪੰਜਾਹ ਦੇ ਵਿੱਚ ਦੇ ਰਹੇ ਹਾਂ। ਤੇ ਸ਼ਰਟ ਦੀ ਵਿਦ ਲਾਈਨ, ਸ਼ਰਟ ਦੀ ਨਾਲ ਲਾਈਨਿੰਗ ਦਿੰਦੇ ਪਏ ਹਾਂ ਤੁਹਾਨੂੰ, ਠੀਕ ਹੈ ਜੀ। ਲਾਈਨਿੰਗ ਤੁਹਾਨੂੰ ਲੈਣ ਦੀ ਜ਼ਰੂਰਤ ਨਹੀਂ। ਤੇ ਪਿਓਰ ਜਾਰਜਟ ਦੇ ਸੂਟ ਨੇ, ਇਹਨਾਂ ਦੀ ਵੀਡੀਓ ਵੀ ਪਾਈ ਹੋਈ ਹੈ, ਆਰੀ ਵਰਕ ਹੋਇਆ ਤੇ ਨਾਲ ਇਹਦੇ ਦੁਪੱਟਾ ਵੀ ਹੈਗਾ, ਬਹੁਤ ਹੀ ਪਿਆਰੇ ਨੇ। ਤੇ ਆਪਣੇ ਸਿਰਫ ਰਹਿ ਗਏ ਜੀ ਦੋ। ਤੇ ਜਿਹੜੀ ਮੇਰੇ ਭੈਣ ਨੂੰ ਚਾਹੀਦੀ ਹੋਏ ਤੇ WhatsApp ਤੇ ਮੈਸੇਜ ਕਰ ਦਿਓ। ਇੱਕ ਤਾਂ ਹੈਗਾ ਆਹ ਲੈਮਨ ਕਲਰ ਤੇ ਇੱਕ ਆਹ ਕਲਰ ਆ, ਬਹੁਤ ਹੀ ਪਿਆਰਾ ਕਲਰ ਆ ਇਹ, ਬੜਾ ਸੋਹਣਾ ਲੱਗਦਾ ਮੈਨੂੰ। ਤੇ ਦੋ ਸੂਟ ਰਹਿ ਗਏ ਨੇ ਜੀ, ਇਹ ਆਫਰ 'ਚ ਲੱਗੇ ਹੋਏ ਨੇ, ਫਟਾਫਟ ਲੈ ਲਿਓ। ਤੇ ਕੁਛ ਆਪਣੇ ਆ ਮੈਂ ਦਿਖਾਏ ਸੀ ਪਹਿਲਾਂ ਵੀ। ਆਪਾਂ ਨਾ ਜਦੋਂ ਦਮਨ ਆਈ ਟਿਊਸ਼ਨ ਤੋਂ ਆਪਾਂ ਵਲੌਗ ਹੀ ਨਹੀਂ ਸ਼ੂਟ ਕੀਤਾ ਹੈਗਾ।
ਮਿਸਰੀ,
ਹਾਂ, ਮਿਸ਼ਰੀ ਫਰਿੱਜ 'ਚ ਰੱਖੀ, ਕੀੜੀਆਂ ਚੜ ਜਾਂਦੀਆਂ ਤਾਂ ਕਰਕੇ।
ਮਿਸਤਰੀ ਲਿਖਿਆ ਉਸ ਤੇ।
ਮਿਸਰੀ ਮੰਮਾ ਸਿਹਾਰੀ ਉਹ ਬੋਲਿਆ ਤੇ ਮਿਸ, ਉਹ ਲਿਖਿਆ ਤਾਂ ਮਿਸਰੀ ਜਾਂ ਮਿਸਰੀ ਜਾਂਦਾ, ਬੋਲਿਆ ਮਿਸਰੀ ਜਾਂਦਾ।
ਮਿਸ਼ਰੀ, ਮਿਸਰੀ।
ਹਾਂ, ਤੇ ਖਾਣ ਲੱਗਿਆ ਆਪਾਂ ਰੋਟੀ ਪਾਣੀ ਰਾਤ ਦਾ, ਤੇ ਉਦੋਂ ਦਮਨ ਆ ਗਈ ਟਿਊਸ਼ਨ ਤੋਂ, ਵਲੌਗ ਹੀ ਨਹੀਂ ਸ਼ੂਟ ਕੀਤਾ। ਤਾਂ ਜੇ ਰਸੋਈ 'ਚ ਨਾ ਬਲਬ ਨਵਾਂ ਲਾਇਆ ਤਾਂ ਬੜਾ ਚਾਨਣ, ਬਹੁਤ ਚਾਨਣ ਹੋ ਰਿਹਾ। ਆਪਾਂ ਕੰਮ ਕਾਰ ਕਰਕੇ ਸਾਰੇ ਤੇ ਹੋ ਗਏ ਸੀ ਫ੍ਰੀ, ਤੇ ਕੁਛ ਕੁ ਆਪਾਂ ਨੇ ਬਸ ਸੂਟਾਂ ਦਾ ਕੰਮ ਕਰਨਾ ਸੀ। ਮੈਂ ਕਿਹਾ ਚਲੋ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ ਘੈਂਟ ਘੈਂਟ ਜਿਹੇ ਸੂਟ ਜਿਹੜੇ ਆਪਣੇ ਸਟਿਚ ਹੋ ਕੇ ਚੱਲੇ ਨੇ ਕੈਨੇਡਾ। ਤੇ ਮੇਰੀਆਂ ਭੈਣਾਂ ਮੰਗ ਰਹੀਆਂ ਸੀ ਜੀ ਆਪਣੇ ਪਿਓਰ ਕਰੇਪ ਦੇ ਵਿੱਚ ਪ੍ਰਿੰਟ ਸੂਟ, ਤੇ ਲੈ ਕੇ ਆਏ ਆ ਆਪਾਂ। ਜਲਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਤੇ ਇਹ ਤੁਹਾਨੂੰ ਆਪਾਂ ਆਪਣੇ Bassi Family channel ਤੇ ਹੀ ਦਿਖਾ ਰਹੇ ਹਾਂ।
ਜੀ ਆਪਣੇ ਸੂਟ ਜਾ ਰਹੇ ਨੇ ਕੈਨੇਡਾ, ਮੈਂ ਤੁਹਾਨੂੰ ਦਿਖਾਨੀ ਆ। ਉਹਨਾਂ ਨੇ ਸਟਿਚ ਕਰਵਾ ਕੇ ਮੰਗਵਾਏ ਸੀ, ਉਹਨਾਂ ਦਾ ਫਸਟ ਆਰਡਰ ਸੀ। ਕਹਿੰਦੇ ਪਹਿਲਾਂ ਅਸੀਂ ਟਰਾਈ ਕਰ ਲਈਏ ਕਿ ਫਿਟਿੰਗ ਵਗੈਰਾ ਸਾਨੂੰ ਓਕੇ ਆਉਂਦੀ ਹੈ ਤੇ ਫਿਰ ਆਪਾਂ ਦੂਸਰਾ ਆਰਡਰ ਦੇਵਾਂਗੇ। ਮੈਂ ਵੀ ਚੈੱਕ ਕਰ ਲਾਂ, ਮੈਂ ਵੀ ਜਦੋਂ ਦੇ ਸਟਿਚ ਕਰਾ ਕੇ ਲਿਆਂਦੇ ਚੈੱਕ ਨਹੀਂ ਕੀਤੇ। ਤੇ ਆਪਾਂ ਜਿਹੜੀ ਵੀਡੀਓ ਪਾਈ ਸੀ ਬਟਰ ਸਿਲਕ ਦੀ, ਉਹ ਸੂਟ ਨੇ ਇਹ, ਤੇ ਦਿਖਾਉਂਦੀ ਹਾਂ ਤੁਹਾਨੂੰ ਮੈਂ। ਹਾਂਜੀ, ਉਹਨਾਂ ਨੇ ਸਿੰਪਲ ਹੀ ਬਣਵਾਏ ਸੀ, ਸਿਰਫ ਲੇਸ ਲਾ ਕੇ, ਚਾਕਾਂ ਤੇ ਲੇਸ ਲਾਈ ਸੀ, ਕਹਿੰਦੇ ਘੇਰੇ ਤੇ ਨਾ ਲਾਇਓ। ਤੇ ਇੱਧਰ ਆਪਾਂ ਨੇ ਆ ਚੱਲੇ ਨੇ ਜੀ ਆਪਣੇ ਸੂਟ। ਇੱਧਰ ਬਾਜੂ, ਬਾਜੂ ਜਿਹੜੀ ਉਹ ਵੀ ਸਿੰਪਲ ਬਸ ਲੇਸ ਲਾ ਕੇ, ਤੇ ਨੈਕ ਵੀ ਲੇਸ ਲਾ ਕੇ ਬਣਾਇਆ। ਤੇ ਇਹ ਆ ਗਿਆ ਦੁਪੱਟਾ। ਦੁਪੱਟੇ ਤੇ ਆਪਾਂ ਨਾ ਲੇਸਾਂ ਲਾਤੀਆਂ ਸੀ, ਉਹ ਕਹਿੰਦੇ ਸੀ ਕਿ ਲੇਸ ਲਾ ਦਿਓ, ਇਹਦੇ ਨਾਲ ਜਿਹੜੀ ਫਿਨਿਸ਼ਿੰਗ ਬਹੁਤ ਘੈਂਟ ਆਈ ਹੈ। ਦੇਖੋ ਬਹੁਤ ਘੈਂਟ ਬਣਿਆ। ਮਲਟੀ ਲੇਸ ਲਾਤੀ ਆਪਾਂ, ਜੋ ਜੋ ਸੂਟ ਦੇ ਵਿੱਚ ਕਲਰ ਸੀ ਨਾ ਉਹ ਲੇਸ ਲਾਤੀ। ਇਹ ਆਪਾਂ ਰੱਖੀ ਹੈ ਬਾਟਮ ਸਿੰਪਲ, ਪਾਕਿਸਤਾਨੀ ਬਾਟਮ ਨਹੀਂ ਰਖਾਈ, ਸਿੰਪਲ ਬਾਟਮ ਹੈ। ਤੇ ਸਟਿਚਿੰਗ ਜਿਹੜੀ ਆਪਾਂ ਦਵਾਂਗੇ ਜੀ, ਇੱਕ ਨੰਬਰ ਸਟਿਚਿੰਗ ਦਵਾਂਗੇ, ਬਹੁਤ ਘੈਂਟ ਸਟਿਚਿੰਗ ਹੈ ਜੀ ਸਾਡੀ। ਤੁਸੀਂ ਸਟਿਚਿੰਗ ਵੱਲੋਂ ਬੇਫਿਕਰ ਰਿਹਾ ਕਰੋ, ਕਿਉਂਕਿ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਨੇ। ਤੇ ਲਓ ਜੀ ਇਹ ਆ ਗਿਆ ਆਪਣਾ, ਲਓ ਜੀ ਇਹ ਆ ਗਿਆ ਆਪਣਾ ਅਗਲਾ ਸੂਟ। ਇਹਦੇ ਤੇ ਆਪਾਂ ਨੇ ਲੇਸ ਲਾਈ ਇੱਕ ਕਲਰ ਦੀ ਤੇ ਨੈਕ ਤੇ ਦਿੱਤੇ ਹੋਏ ਨੇ ਪੋਟਰੀ ਬਟਨ, ਪੋਟਲੀ ਬਟਨ ਜਿਹਨੂੰ ਕਹਿ ਦਿੰਦੇ ਆਪਾਂ ਉਹ। ਤੇ ਆ ਬਾਜੂ ਹੈ, ਬਾਜੂ ਨੂੰ ਵੀ ਸਿੰਪਲ ਲੇਸ ਦਿੱਤੀ ਹੈ। ਤੇ ਭੈਣ ਮੇਰੀ ਕਹਿ ਰਹੀ ਸੀ ਕਿ ਸ਼ਾਇਦ ਨਾ ਤੁਸੀਂ ਬਾਟਮ ਦਾ ਕੱਪੜਾ ਲਾ ਦਿਓ ਬਾਜੂ ਤੇ, ਪਰ ਉਹਦੇ ਨਾਲ ਇੰਨੀ ਗ੍ਰੇਸ ਨਹੀਂ ਸੀ ਆਉਣੀ, ਤੇ ਆਪਾਂ ਨੇ ਇਸ ਕਰਕੇ ਲੇਸ ਹੀ ਦਿੱਤੀ ਹੈ। ਤੇ ਇਹਦੇ ਦੁਪੱਟੇ ਤੇ ਵੀ ਆਪਾਂ ਨੇ ਲੇਸ ਲਾਈ ਹੈ। ਤੇ ਜੇ ਇਹਦੇ ਥੱਲੇ ਸੱਚ ਜਿਹੜੇ ਆਪਣਾ ਬਟਰ ਸਿਲਕ ਦੇ ਸੂਟ ਨੇ ਨਾ, ਤੇ ਇਹਦੇ ਨੀਚੇ ਆਪਾਂ ਨੇ ਲਾਈਨਿੰਗ ਟਾਫਟਾ ਲਾਏ ਨੇ, ਡਾਈ ਕਰਵਾ ਕੇ ਟਾਫਟਾ ਲਾਇਆ। ਤੇ ਇਹਦਾ ਦੁਪੱਟਾ, ਦੁਪੱਟਾ ਵੀ ਦੇਖ ਲਓ, ਲੇਸ ਲਾਈ ਹੋਈ ਹੈ ਫੋਰ ਸਾਈਡ। ਬਾਟਮ, ਇਹ ਵੀ ਬਾਟਮ ਸਿੰਪਲ ਜਿਹੜੀ ਪਟਿਆਲਾ ਬਾਟਮ ਹੁੰਦੀ ਉਹ ਹੈ। ਇੱਕੋ ਭੈਣ ਦੇ ਨੇ ਚਾਰੇ ਸੂਟ ਨਾ, ਦੋ ਭੈਣਾਂ ਦੇ ਨੇ ਚਾਰ ਸੂਟ, ਇੱਕ ਦੇ ਦੋ ਨੇ, ਇੱਕ ਦੇ ਦੋ ਨੇ। ਸਾਰਿਆਂ ਜਿਹੜੇ ਨੈਕ ਨੇ ਨਾ ਡਿਫਰੈਂਟ ਡਿਫਰੈਂਟ ਕੀਤੇ ਨੇ, ਸੇਮ ਨਹੀਂ ਕੀਤੇ। ਇਹਦੇ ਵੀ ਆਪਾਂ ਨੇ ਲੇਸ ਲਾ ਕੇ ਰੈਡੀ ਕੀਤਾ ਨੈਕ ਦੇਖੋ। ਤੇ ਇਧਰ ਬਾਜੂ ਤੇ ਵੀ ਲੇਸ ਲਾਈ ਹੈ, ਇੱਧਰ ਚਾਕਾਂ ਤੇ ਵੀ ਲੇਸ ਲਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਆਪਾਂ ਨੇ ਤਿੰਨ ਕਿ ਚਾਰ ਆਰਡਰ ਜਿਹੜੇ ਆਏ ਸੀ ਆਪਣੇ ਕੈਨੇਡਾ ਦੇ, ਇੱਕ ਅਮਰੀਕਾ ਦਾ, ਉਹ ਵੀ ਆਪਾਂ ਸਟਿਚ ਕਰਕੇ ਭੇਜੇ ਸੀ। ਤੇ ਆ ਵੀ ਆਪਣਾ ਫਸਟ ਕਸਟਮਰ ਹੈ ਜੀ, ਇਹਨਾਂ ਦੇ ਵੀ ਆਪਾਂ ਸੂਟ ਸਟਿਚ ਕਰਕੇ ਭੇਜੇ ਨੇ। ਦੇਖੋ ਇਧਰ ਨਾ ਲੱਗ ਆ ਲਿਆ ਕੇ ਆਇਓ ਲਾਗੇ ਕੈਮਰਾ, ਦੇਖੋ ਜੀ ਇਹਦੀ ਸਫਾਈ ਦੇਖੋ ਤੁਸੀਂ ਲੇਸ ਦੀ, ਬਹੁਤ ਘੈਂਟ ਹੈ, ਬਹੁਤ ਜ਼ਿਆਦਾ ਸਾਫ਼ ਲੱਗੀ ਹੋਈ ਹੈ।
ਇਹਦੇ ਨਾਲ ਹੈਗੀ ਆਫ ਵਾਈਟ ਬਾਟਮ ਤੇ ਇਹਦੇ ਨੀਚੇ ਵੀ ਟਾਫਟਾ ਲਵਾਇਆ ਹੋਇਆ ਆਪਾਂ ਨੇ ਡਾਈ ਕਰਵਾ ਕੇ। ਆਫ ਵਾਈਟ ਕਲਰ the bottom ਹੈ। ਤੇ ਨੈਕਸਟ ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ ਨਾ ਸੂਟ, ਉਹਦੇ ਨਾਲ ਦਾ ਸਿਰਫ ਕਲਰ 'ਚ ਫਰਕ ਹੈ, ਡਿਜ਼ਾਈਨ ਸੇਮ ਹੈ। ਤੇ ਇਹਦਾ ਨੈਕ ਵੀ ਅਲੱਗ ਤਰੀਕੇ ਦਾ, ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਕਰਤੇ। ਲਓ ਠੀਕ ਹੈ, ਇਹਦੇ ਬਾਜੂ ਤੇ ਲੈਸ, ਚਾਕਾਂ ਤੇ ਘੇਰੇ ਸਿੰਪਲ ਕਿਹਾ ਸੀ ਉਹਨਾਂ ਨੇ, ਘੇਰੇ ਆਪਾਂ ਸਿੰਪਲ ਰੱਖੇ ਨੇ। ਇਹਦੇ ਨੀਚੇ ਵੀ ਟਾਫਟਾ ਲੱਗਾ ਤੇ ਇਹਦੇ ਨਾਲ ਬਾਟਮ ਫੁੱਲ ਲਾਈਨਿੰਗ ਨਾਲ ਬਣੇ ਨੇ ਇਹ ਸਾਰੇ ਸੂਟ, ਕਿਉਂਕਿ ਮੈਂ ਵੀਡੀਓ ਪਾਈ ਸੀ ਬਟਰ ਸਿਲਕ ਦੀ ਤੇ ਉਹੀ ਉਹਨਾਂ ਨੇ ਪਸੰਦ ਕੀਤੇ ਸੀ। ਲਓ ਜੀ, ਇਹ ਆ ਦੁਪੱਟਾ ਆਪਣਾ, ਚੈੱਕ ਕਰੋ। ਬਹੁਤ ਜੇ ਅਸੀਂ ਮੇਰੀ ਭੈਣ ਨੇ ਸੂਟ ਸਟਿਚ ਕਰਵਾਉਣੇ ਤੇ ਜਿਹੜਾ ਆਪਾਂ ਵੀਡੀਓ ਦੇ ਉੱਪਰ WhatsApp number ਦਿੱਤਾ ਹੋਇਆ ਅਠਾਨਵੇਂ ਇੱਕ ਸੌ ਸੰਤਾਲੀ ਨੱਬੇ ਦੋ ਸੌ ਤਿਰਾਸੀ, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਆ ਕਰੋ ਕਿ ਅਸੀਂ ਸੂਟ ਸਟਿਚ ਕਰਵਾਉਣੇ ਤੇ ਆਪਾਂ ਤੁਹਾਨੂੰ ਸੂਟ ਸਟਿਚ ਕਰਵਾ ਕੇ ਦੇ ਦਾਂਗੇ। ਤੁਹਾਡੀ ਚੋਇਸ ਹੈ, ਅਗਰ ਤੁਸੀਂ ਸਟਿਚ ਕਰਵਾਉਣਾ ਠੀਕ ਹੈ, ਅਗਰ ਤੁਸੀਂ ਖੁਦ ਕਰਵਾ ਸਕਦੇ ਹੋ ਤਾਂ ਖੁਦ ਵੀ ਕਰਵਾ ਲਓ। ਤੇ ਆਪਣੀਆਂ ਜਿਹੜੀਆਂ ਬਾਹਰ ਵਾਲੀਆਂ ਭੈਣਾਂ ਉਹਨਾਂ ਨੂੰ ਥੋੜ੍ਹਾ ਜਿਹਾ ਸਟਿਚਿੰਗ ਦਾ ਹੁੰਦਾ ਹੈ ਨਾ ਕਿ ਉੱਥੇ ਸਟਿਚ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਤਾਂ ਕਰਕੇ ਉਹਨਾਂ ਨੂੰ ਆਪਾਂ ਜ਼ਿਆਦਾ ਸਟਿਚ ਕਰਕੇ ਹੀ ਭੇਜੀਦੇ ਨੇ। ਲਓ ਜੀ, ਇਹਨਾਂ ਦਾ ਜਾਣਾ ਸਵੇਰੇ ਕੋਰੀਅਰ ਤੇ ਉਹਨਾਂ ਨੂੰ ਕੋਈ ਫੰਕ ਕਹਿੰਦੇ ਆ ਗਿਆ ਭੋਗ ਤੇ ਜਾਣਾ ਉਹਨਾਂ ਨੇ ਕਿਤੇ, ਤੇ ਬਸ ਆਪਾਂ ਸਵੇਰੇ ਉਹਨਾਂ ਦਾ ਕੋਰੀਅਰ ਕਰਵਾ ਦੇਣਾ। ਮੈਜਰਮੈਂਟ ਬਿਲਕੁਲ ਓਕੇ ਹੋਏ ਨਾ ਫਿਰ ਕੋਈ ਪ੍ਰੋਬਲਮ ਨਹੀਂ ਹੁੰਦੀ ਸੂਟ ਦੇ ਵਿੱਚ। ਮੈਜਰਮੈਂਟ ਸਹੀ ਦਿੱਤਾ ਹੋਏ ਤਾਂ ਇੱਕ ਨੰਬਰ, ਮਤਲਬ ਸੂਟ ਕੋਈ ਫਰਕ ਉੱਨੀ ਇੱਕੀ ਦਾ ਮਾੜਾ ਮੋਟਾ ਹੋ ਸਕਦਾ, ਅਦਰਵਾਈਜ਼ ਜ਼ਿਆਦਾ ਨਹੀਂ ਹੋ ਸਕਦਾ। ਚਲੋ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇਣ ਲਈ ਸਾਡੇ WhatsApp ਤੇ ਨੰਬਰ ਤੇ ਮੈਸੇਜ ਕਰਕੇ ਦੱਸ ਦਿਆ ਕਰੋ, ਸਕਰੀਨਸ਼ਾਟ ਭੇਜ ਦਿਆ ਕਰੋ ਕਿ ਸਾਨੂੰ ਐਵੇਂ ਦਾ ਸੂਟ ਚਾਹੀਦਾ ਤੇ ਆਪਾਂ ਤੁਹਾਨੂੰ ਉਵੇਂ ਦਾ ਰੈਡੀ ਕਰਕੇ ਦੇ ਦਾਂਗੇ ਜੀ। ਆਪਾਂ ਹੁਣ ਇਹਨੂੰ ਰਾਤ ਨੂੰ ਕਰਾਂਗੇ ਪੈਕਿੰਗ ਤੇ ਸਵੇਰੇ ਜਾਣਾ ਇਹਨਾਂ ਦਾ ਕੋਰੀਅਰ। ਆਹ ਤਾਂ ਬੜੀ ਸਲਿਮ ਜਿਹੀ ਲੱਗਦੀ ਮੇਰੀ ਭੈਣ, ਹਨਾ। ਤੇ ਚਲੋ ਜੀ, ਇਹ ਆਪਾਂ ਵੀਡੀਓ ਜੀ ਬਾਸੀ ਫੈਮਿਲੀ ਚੈਨਲ ਤੇ ਪਾਤੀ ਹੈ, ਕਿਉਂਕਿ ਮੇਰੀਆਂ ਭੈਣਾਂ ਭਰਾ ਇੱਥੇ ਵੀ ਬਹੁਤ ਜੁੜੇ ਹੋਏ ਨੇ, ਤੇ ਜ਼ਰੂਰ ਜਾ ਕੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗਿਆ ਸਾਰਾ ਕੁਝ, ਠੀਕ ਹੈ ਜੀ। ਸੂਟ ਦੀ ਨਾ ਜਦੋਂ ਸੂਟ ਸਟਿਚ ਹੋ ਜਾਂਦਾ ਉਦੋਂ ਬਾਅਦ ਹੀ ਗ੍ਰੇਸ ਆਉਂਦੀ, ਪਹਿਲਾਂ ਆਪਾਂ ਦੇਖ ਕੇ ਕਹਿ ਦਿੰਦੇ ਹਾਂ ਹਨਾ ਐਵੇਂ ਐਵੇਂ ਆ, ਜਦੋਂ ਪ੍ਰੋਪਰ ਇਹਦਾ ਸਾਰਾ ਕੁਝ ਰੈਡੀ ਹੋ ਜੇ, ਨੈਕ ਤੇ ਡਿਜ਼ਾਈਨ ਦਿੱਤਾ ਹੋਏ ਹਨਾ, ਜਿਵੇਂ ਅਗਲੇ ਦੀ ਚੁਆਇਸ ਆ, ਤੇ ਬਹੁਤ ਸੋਹਣੀ ਗ੍ਰੇਸ ਬਣੀ ਆ। ਦੇਖੋ ਸੂਟ ਦੀ, ਪਹਿਲਾਂ ਮੈਨੂੰ ਐਂ ਲੱਗਿਆ ਕਿ ਪਤਾ ਨਹੀਂ ਕਿਵੇਂ ਲੱਗਣਗੇ, ਪਰ ਬਹੁਤ ਸੋਹਣੇ ਬਣੇ ਨੇ ਇਹ।